2019 ਦੇ ਵਿੱਚ ਪਾਣੀ ਆਇਆ ਜੀ, 2023 ਦੇ ਵਿੱਚ ਆ ਗਿਆ। 23 ਦੇ ਵਿੱਚ ਪਾਣੀ ਇੰਨਾ ਆ ਗਿਆ ਕਿ 5-5 ਫੁੱਟ ਰੇਤਾ ਪੈ ਗਈ। ਕਈ ਘਰ ਸਾਡੇ ਕਿਸਾਨ ਵੀਰ ਇੱਥੇ ਰੁਕ ਗਏ ਕਿ ਉਹਨਾਂ ਕੋਲ ਰੇਤਾ ਨਹੀਂ ਚੱਕ ਹੋਈ। ਕਿਉਂਕਿ ਸਰਕਾਰ ਜੇ ਸਹਿਯੋਗ ਦਿੰਦੀ ਤਾਂ ਰੇਤਾ ਹੀ ਚੱਕਦੇ। ਮੁੜ ਕੇ ਕੋਲੋਂ ਖਰਚਾ ਕਰਕੇ ਰੇਤਾ ਇਕੱਠੀ ਕੀਤੀ। ਬਾਈ ਆਮ ਪਾਰਟੀ ਕਹਿੰਦੀ ਸੀਗੀ ਨਾ ਵੀ ਅਸੀਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣਾ ਵਾ। ਅਸੀਂ ਕਹਿੰਦਾ ਸਾਡਾ ਜਿੱਦਾਂ ਦਾ ਹੈਗਾ, ਸਾਡਾ ਉਦਾਂ ਦਾ ਹੀ ਰਹਿਣ ਦਿਓ, ਸਾਨੂੰ ਉਦਾਂ ਦਾ ਹੀ ਬਹੁਤ ਆ। ਇਹ ਜਿਹੜੇ ਮੰਡ ਆਉਂਦੇ ਆ ਨਾ ਜੀ, ਜਿਹੜੇ ਇੱਥੇ ਰਹਿੰਦੇ, ਉਹਨਾਂ ਨੂੰ ਪੁੱਛ ਕੇ ਵੇਖੋ, ਇੱਥੇ ਗੇੜਾ ਮਾਰ ਕੇ ਤੇ ਸਾਰੇ ਚਲ ਜਾਂਦੇ ਆ। ਸਾਡਾ ਇੱਥੇ ਮਹੀਨਾ ਲੰਘੇ ਪੈਲੀਆਂ ਪੱਧਰੀਆਂ ਕਰਨ ਤੇ, ਜਿੰਨਾ ਚਿਰ ਸਾਡੇ ਜ਼ਿਮੀਂਦਾਰ ਭਰਾਵਾਂ ਦੀਆਂ ਕਣਕਾਂ ਨਹੀਂ ਬੀਜ ਹੁੰਦੀਆਂ, ਅਸੀਂ ਇੱਥੋਂ ਘਰੇ ਨਹੀਂ ਜਾਣਾ। ਇੱਥੇ ਰਹਿਣ ਤੇ ਸਹੀ ਸਾਡੇ ਨਾਲ ਇੱਥੇ 10 ਦਿਨ, ਫਿਰ ਅਸੀਂ ਪੁੱਛਾਂਗੇ ਵੀ ਸੋਨੇ ਦੀ ਚਿੜੀਆ ਕਿਹੜਾ ਵਾ, ਜਿਹੜਾ ਮੇਨ ਮੁੱਦਾ ਵਾ ਜੀ। ਕਿਉਂਕਿ ਰਾਸ਼ਨ ਬਥੇਰਾ ਆਉਂਦਾ ਜੀ, ਸੰਗਤ ਸੇਵਾ ਕਰਨ ਡਈ ਆ, ਪਰ ਜਦੋਂ ਐਂਡ ਹੋ ਗਿਆ ਜੀ, ਉਦੋਂ ਅਸੀਂ ਬਾਬਾ ਜੀ ਉਹਨਾਂ ਨੂੰ ਬੇਨਤੀ ਕੀਤੀ, ਜਦੋਂ ਸਾਡੇ ਇੱਥੇ ਪਾਣੀ ਲੱਥ ਗਿਆ, ਪੈਲੀਆਂ ਸੁੱਕ ਗਈਆਂ, ਉਦੋਂ ਜਿੰਨਾ ਸਹਿਯੋਗ ਕਰ ਸਕਦੇ ਸਾਨੂੰ ਦਿਓ ਜੀ। ਲੋੜ ਤਾਂ ਸਾਨੂੰ ਤਾਂ ਉਦੋਂ ਪੈਣੀ ਹੈ। ਬਾਬਾ ਜੀ, ਆਮ ਪਾਰਟੀ ਕਹਿੰਦੀ ਸੀਗੀ ਨਾ ਵੀ ਅਸੀਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣਾ ਵਾ। ਅਸੀਂ ਕਹਿੰਦਾ ਸਾਡਾ ਜਿੱਦਾਂ ਦਾ ਹੈਗਾ, ਸਾਡਾ ਉਦਾਂ ਦਾ ਹੀ ਰਹਿਣ ਦਿਓ, ਸਾਨੂੰ ਉਦਾਂ ਦਾ ਹੀ ਬਹੁਤ ਆ। ਇਹ ਜਿਹੜੇ ਮੰਡ ਆਉਂਦੇ ਆ ਨਾ ਜੀ, ਜਿਹੜੇ ਇੱਥੇ ਰਹਿੰਦੇ, ਉਹਨਾਂ ਨੂੰ ਪੁੱਛ ਕੇ ਵੇਖੋ, ਇੱਥੇ ਗੇੜਾ ਮਾਰ ਕੇ ਤੇ ਸਾਰੇ ਚਲ ਜਾਂਦੇ ਆ। ਇੱਥੇ ਰਹਿਣ ਤੇ ਸਹੀ ਸਾਡੇ ਨਾਲ ਇੱਥੇ 10 ਦਿਨ, ਫਿਰ ਅਸੀਂ ਪੁੱਛਾਂਗੇ ਵੀ ਸੋਨੇ ਦੀ ਚਿੜੀਆ ਕਿਹੜਾ ਵਾ।
ਹਾਂ। ਬਿਲਕੁਲ।
ਦੇਖੋ ਜੀ, 2019 ਦੇ ਵਿੱਚ ਪਾਣੀ ਆਇਆ ਜੀ, 2023 ਦੇ ਵਿੱਚ ਆ ਗਿਆ। 23 ਦੇ ਵਿੱਚ ਪਾਣੀ ਇੰਨਾ ਆ ਗਿਆ ਕਿ 5-5 ਫੁੱਟ ਰੇਤਾ ਪੈ ਗਈ। ਕਈ ਘਰ ਸਾਡੇ ਕਿਸਾਨ ਵੀਰ ਇੱਥੇ ਰੁਕ ਗਏ ਕਿ ਉਹਨਾਂ ਕੋਲ ਰੇਤਾ ਨਹੀਂ ਚੱਕ ਹੋਈ। ਕਿਉਂਕਿ ਸਰਕਾਰ ਜੇ ਸਹਿਯੋਗ ਦਿੰਦੀ ਤਾਂ ਰੇਤਾ ਹੀ ਚੱਕਦੇ। ਮੁੜ ਕੇ ਕੋਲੋਂ ਖਰਚਾ ਕਰਕੇ ਰੇਤਾ ਇਕੱਠੀ ਕੀਤੀ। ਕਈਆਂ ਬੰਦਿਆਂ ਫਸਲਾਂ ਬੀਜੀਆਂ ਗਈਆਂ, ਕਈ ਵਿੱਚ ਘਰ ਰਹਿ ਗਏ। ਹੁਣ ਇੱਥੇ ਐਦਾਂ ਦੇ ਸਾਡੇ ਜ਼ਿਮੀਂਦਾਰ ਭਰਾ ਹੈਗੇ ਆ ਕਿ ਜਿਨ੍ਹਾਂ ਨੇ ਪਹਿਲੀ ਵਾਰ 23 ਦਾ ਪਾਣੀ ਆਇਆ, ਹੁਣ 25 ਜਾ ਕੇ ਝੋਨਾ ਲਾਇਆ ਵਾ, ਉਹ ਫੇਰ ਰੁੜ੍ਹ ਗਿਆ। ਸਾਡਾ ਜਿਹੜਾ ਸਹਿਯੋਗ ਆ ਜੀ, ਸਾਡੇ ਕੋਲ ਜਿੰਨੇ ਟਰੈਕਟਰ ਆ, ਜਿੰਨੀ ਜੋਗੇ ਹੋਏ, ਸਾਡਾ ਇੱਥੇ ਮਹੀਨਾ ਲੰਘੇ ਪੈਲੀਆਂ ਪੱਧਰੀਆਂ ਕਰਨ ਤੇ, ਜਿੰਨਾ ਚਿਰ ਸਾਡੇ ਜ਼ਿਮੀਂਦਾਰ ਭਰਾਵਾਂ ਦੀਆਂ ਕਣਕਾਂ ਨਹੀਂ ਬੀਜ ਹੁੰਦੀਆਂ, ਅਸੀਂ ਇੱਥੋਂ ਘਰੇ ਨਹੀਂ ਜਾਣਾ। ਜਿਹੜਾ ਮੇਨ ਮੁੱਦਾ ਵਾ ਜੀ, ਕਿਉਂਕਿ ਰਾਸ਼ਨ ਬਥੇਰਾ ਆਉਂਦਾ ਜੀ, ਸੰਗਤ ਸੇਵਾ ਕਰਨ ਡਈ ਆ, ਪਰ ਜਦੋਂ ਐਂਡ ਹੋ ਗਿਆ ਜੀ, ਉਦੋਂ ਅਸੀਂ ਬਾਬਾ ਜੀ ਉਹਨਾਂ ਨੂੰ ਬੇਨਤੀ ਕੀਤੀ, ਜਦੋਂ ਸਾਡੇ ਇੱਥੇ ਪਾਣੀ ਲੱਥ ਗਿਆ, ਪੈਲੀਆਂ ਸੁੱਕ ਗਈਆਂ, ਉਦੋਂ ਜਿੰਨਾ ਸਹਿਯੋਗ ਕਰ ਸਕਦੇ ਸਾਨੂੰ ਦਿਓ ਜੀ।
ਬਹੁਤ ਸੋਹਣੀ।
ਲੋੜ ਤਾਂ ਸਾਨੂੰ ਚਾਹੇ ਉਦੋਂ ਪੈਣੀ ਹੈ ਜੀ।
ਉਦੋਂ ਪੈਣੀ, ਸੱਚਾਈ ਹੈ ਜੀ, ਬਿਲਕੁਲ।
ਜਿਹੜੀ ਸੱਚਾਈ ਆ। ਬਾਬਾ ਜੀ, ਆਮ ਪਾਰਟੀ ਕਹਿੰਦੀ ਸੀਗੀ ਨਾ ਵੀ ਅਸੀਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣਾ ਵਾ। ਅਸੀਂ ਕਹਿੰਦਾ ਸਾਡਾ ਜਿੱਦਾਂ ਦਾ ਹੈਗਾ, ਸਾਡਾ ਉਦਾਂ ਦਾ ਹੀ ਰਹਿਣ ਦਿਓ, ਸਾਨੂੰ ਉਦਾਂ ਦਾ ਹੀ ਬਹੁਤ ਆ। ਇਹ ਜਿਹੜੇ ਮੰਡ ਆਉਂਦੇ ਆ ਨਾ ਜੀ, ਜਿਹੜੇ ਇੱਥੇ ਰਹਿੰਦੇ, ਉਹਨਾਂ ਨੂੰ ਪੁੱਛ ਕੇ ਵੇਖੋ, ਇੱਥੇ ਗੇੜਾ ਮਾਰ ਕੇ ਤੇ ਸਾਰੇ ਚਲ ਜਾਂਦੇ ਆ।
ਇੱਥੇ ਰਹਿਣ ਤੇ ਸਹੀ ਸਾਡੇ ਨਾਲ ਆ ਕਿਸੇ 10 ਦਿਨ।
ਹਾਂ।
ਫਿਰ ਅਸੀਂ ਪੁੱਛਾਂਗੇ ਵੀ ਸੋਨੇ ਦੀ ਚਿੜੀਆਂ ਕਿਹੜਾ ਵਾ।
ਬਿਲਕੁਲ।
ਦੇਖੋ ਜੀ, 2019 ਦੇ ਵਿੱਚ ਪਾਣੀ ਆਇਆ ਜੀ, 2023 ਦੇ ਵਿੱਚ ਆ ਗਿਆ। 23 ਦੇ ਵਿੱਚ ਪਾਣੀ ਇੰਨਾ ਆ ਗਿਆ ਕਿ 5-5 ਫੁੱਟ ਰੇਤਾ ਪੈ ਗਈ। ਕਈ ਘਰ ਸਾਡੇ ਕਿਸਾਨ ਵੀਰ ਇੱਥੇ ਰੁਕ ਗਏ ਕਿ ਉਹਨਾਂ ਕੋਲ ਰੇਤਾ ਨਹੀਂ ਚੱਕ ਹੋਈ, ਕਿਉਂਕਿ ਸਰਕਾਰ ਜੇ ਸਹਿਯੋਗ ਦਿੰਦੀ ਤਾਂ ਰੇਤਾ ਹੀ ਚੱਕਦੇ।
ਸੱਚਾਈ ਹੈ।
ਮੁੜ ਕੇ ਕੋਲੋਂ ਖਰਚਾ ਕਰਕੇ ਰੇਤਾ ਇਕੱਠੀ ਕੀਤੀ। ਕਈਆਂ ਬੰਦਿਆਂ ਫਸਲਾਂ ਬੀਜੀਆਂ ਗਈਆਂ, ਕਈ ਵਿੱਚ ਘਰ ਰਹਿ ਗਏ। ਹੁਣ ਇੱਥੇ ਐਦਾਂ ਦੇ ਸਾਡੇ ਜ਼ਿਮੀਂਦਾਰ ਭਰਾ ਹੈਗੇ ਆ ਕਿ ਜਿਨ੍ਹਾਂ ਨੇ ਪਹਿਲੀ ਵਾਰ 23 ਦਾ ਪਾਣੀ ਆਇਆ, ਹੁਣ 25 ਜਾ ਕੇ ਝੋਨਾ ਲਾਇਆ ਵਾ, ਉਹ ਫੇਰ ਰੁੜ੍ਹ ਗਿਆ।
ਸੱਚਾਈ ਹੈ।
ਸਾਡਾ ਜਿਹੜਾ ਸਹਿਯੋਗ ਆ ਜੀ, ਸਾਡੇ ਕੋਲ ਜਿੰਨੇ ਟਰੈਕਟਰ ਆ, ਜਿੰਨੀ ਜੋਗੇ ਹੋਏ, ਸਾਡਾ ਇੱਥੇ ਮਹੀਨਾ ਲੰਘੇ ਪੈਲੀਆਂ ਪੱਧਰੀਆਂ ਕਰਨ ਤੇ। ਜਿੰਨਾ ਚਿਰ ਸਾਡੇ ਜ਼ਿਮੀਂਦਾਰ ਭਰਾਵਾਂ ਦੀਆਂ ਕਣਕਾਂ ਨਹੀਂ ਬੀਜ ਹੁੰਦੀਆਂ, ਅਸੀਂ ਇੱਥੋਂ ਘਰੇ ਨਹੀਂ ਜਾਣਾ।
ਬਹੁਤ ਸੋਹਣੀ।
ਜਿਹੜਾ ਮੇਨ ਮੁੱਦਾ ਵਾ ਜੀ।
ਬਹੁਤ ਸੋਹਣੀ।
ਕਿਉਂਕਿ ਰਾਸ਼ਨ ਬਥੇਰਾ ਆਉਂਦਾ ਜੀ, ਸੰਗਤ ਸੇਵਾ ਕਰਨ ਡਈ ਆ, ਪਰ ਜਦੋਂ ਐਂਡ ਹੋ ਗਿਆ ਜੀ, ਉਦੋਂ ਅਸੀਂ ਬਾਬਾ ਜੀ ਉਹਨਾਂ ਨੂੰ ਬੇਨਤੀ ਕੀਤੀ, ਜਦੋਂ ਸਾਡੇ ਇੱਥੇ ਪਾਣੀ ਲੱਥ ਗਿਆ, ਪੈਲੀਆਂ ਸੁੱਕ ਗਈਆਂ, ਉਦੋਂ ਜਿੰਨਾ ਸਹਿਯੋਗ ਕਰ ਸਕਦੇ ਸਾਨੂੰ ਦਿਓ ਜੀ। ਲੋੜ ਤਾਂ ਸਾਨੂੰ ਜਾ ਕੇ ਉਦੋਂ ਪੈਣੀ ਹੈ ਜੀ।
ਉਦੋਂ ਪੈਣੀ, ਸੱਚਾਈ ਹੈ ਜੀ, ਬਿਲਕੁਲ।
ਜਿਹੜੀ ਸੱਚਾਈ ਆ।